ਭਾਰਤੀ ਸਿਆਸਤ ਦੇ ਇੱਕ ਯੁੱਗ ਦਾ ਅੱਜ ਅੰਤ ਹੋ ਗਿਆ ਹੈ। ਭਾਰਤੀ ਅਰਥਚਾਰੇ ਦੇ ਮਹਾਨਾਇਕ ਤੇ ਸਾਬਕਾ ਪ੍ਰਧਾਨ ਮੰਤਰੀ Dr. Manmohan Singh ਦਾ ਦੇਹਾਂਤ ਹੋ ਗਿਆ ਹੈ। ਉਹ ਅਕਾਲ ਚਲਾਣਾ ਕਰ ਗਏ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਉਹਨਾਂ ਦੇ ਘਰ ਅ, ਸਿਆਸੀ ਅ, ਜਿਹੜੀਆਂ ਸ਼ਖਸੀਅਤਾਂ ਉਹ ਪਹੁੰਚ ਰਹੀਆਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨਾਂ ਨੂੰ ਨਮਨ ਕਰਨ ਦੇ ਲਈ ਉਹਨਾਂ ਦੇ ਘਰ ਪੁੱਜੇ ਨੇ ਤੇ ਨਾਲ ਹੀ ਅ, ਜੋ ਅ, ਦੇਸ਼ ਦੇ ਅ, ਜਿੰਨੇ ਵੀ ਅ, ਕੇਂਦਰ ਸਰਕਾਰ ਦੇ ਵੱਲੋਂ ਆਪਣੇ ਪ੍ਰੋਗਰਾਮ ਸੀਗੇ, ਉਹ ਅੱਜ ਦੇ ਦਿਨ ਰੱਦ ਕਰ ਦਿੱਤੇ ਗਏ ਨੇ ਤੇ ਸੱਤ ਦਿਨ ਰਾਸ਼ਟਰੀ ਸ਼ੋਕ ਦਾ ਜੋ ਹੈ ਐਲਾਨ ਕੀਤਾ ਗਿਆ। ਤੇ ਨਾਲ ਹੀ ਉਹਨਾਂ ਦੇ ਘਰ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅੰਮ੍ਰਿਤਸਰ ਦੇ ਵਿੱਚ ਆ ਕੇ ਜਦੋਂ Dr. Manmohan Singh ਵਸੇ ਸਨ, ਸੰਤਾਲੀ ਦੀ ਵੰਡ ਹੋਈ, ਪਾਕਿਸਤਾਨ ਦੇ ਪੰਜਾਬ ਦੇ ਵਿੱਚ ਉਹ ਪੈਦਾ ਹੋਈ ਸੀ। ਉਸ ਤੋਂ ਬਾਅਦ ਵੰਡ ਤੋਂ ਬਾਅਦ ਉਹ ਆ ਕੇ ਅੰਮ੍ਰਿਤਸਰ ਦੇ ਵਿੱਚ ਵਸ ਗਏ ਸੀ। ਤਾਂ ਇਹ ਘਰ ਹੈ ਜੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਘਰ ਹੈ ਜਿੱਥੇ ਆ ਕੇ ਮਨਮੋਹਨ ਸਿੰਘ ਆਪਣੇ ਪਰਿਵਾਰ ਦੇ ਨਾਲ ਵਸ ਗਏ ਸੀ। ਸੰਤਾਲੀ ਦੀ ਵੰਡ ਤੋਂ ਬਾਅਦ ਜਦੋਂ ਵੰਡ ਹੋਈ ਸੀ ਤਾਂ ਜਿਵੇਂ ਅ, ਬਹੁਤ ਸਾਰੇ ਹੋਰ ਅ, ਅ, ਜਿਹੜੇ ਸਿੱਖ ਹੈਗੇ ਨੇ ਲੋਕ, ਉਹ ਜਿਹੜੇ ਨੇ ਜਾਂ ਹਿੰਦੂ ਨੇ, ਜਿੰਨੇ ਵੀ ਅ, ਧਰਮ ਦੇ ਨਾਲ ਸੰਬੰਧਿਤ ਸੀ, ਜਿਹੜੇ ਵੀ ਵੰਡ ਤੋਂ ਬਾਅਦ ਇੱਧਰ ਆਏ ਸੀ, ਇਸੇ ਦੌਰਾਨ ਅ, ਜੋ Dr. Manmohan Singh ਹੈਗੇ ਨੇ ਉਹ ਵੀ ਆਪਣੇ ਪਰਿਵਾਰ ਦੇ ਨਾਲ ਅੰਮ੍ਰਿਤਸਰ ਆ ਗਏ ਸੀ, ਅੰਮ੍ਰਿਤਸਰ ਦੇ ਵਿੱਚ ਵਸ ਗਏ ਸੀ ਤੇ ਇਸ ਘਰ ਦੇ ਵਿੱਚ ਉਹ ਅ, ਰਹੇ। ਇੱਥੇ ਉਹਨਾਂ ਦਾ ਜੀਵਨ ਜਿਹੜਾ ਗਾ ਬਤੀਤ ਹੋਇਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅੰਮ੍ਰਿਤਸਰ ਸ਼ਹਿਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਆ ਕੇ ਉਸ ਘਰ ਦੀਆਂ ਤਸਵੀਰਾਂ ਨੇ ਜਿੱਥੇ ਆ ਕੇ ਅ, ਸਾਬਕਾ ਪ੍ਰਧਾਨ ਮੰਤਰੀ ਮਰਹੂਮ Dr. Manmohan Singh ਜਿਹੜੇ ਹੈਗੇ ਨੇ ਉਹ ਆਪਣੇ ਪਰਿਵਾਰ ਦੇ ਨਾਲ ਆ ਕੇ ਵਸੇ ਸੀਗੇ। ਤਾਂ ਅੱਜ ਵੀ ਲੋਕ ਉਹਨਾਂ ਦੀਆਂ ਸਿਫਤਾਂ ਕਰਦੇ ਨੇ, ਉਹਨਾਂ ਦੇ ਕੰਮਾਂ ਨੂੰ, ਉਹਨਾਂ ਦੇ ਸੁਭਾਅ ਨੂੰ ਜਿਹੜਾ ਅੱਜ ਵੀ ਯਾਦ ਕਰਦੇ ਨੇ ਕਿ ਕਿੰਨੇ ਅ, ਨਿਮਰ ਸੁਭਾਅ ਦੇ ਅ, ਸੀਗੇ Dr. Manmohan Singh. ਜਿੱਥੇ ਉਹਨਾਂ ਦਾ ਸੁਭਾਅ ਸ਼ਾਂਤ ਸੀਗਾ ਤੇ ਉੱਥੇ ਹੀ ਬਹੁਤ ਸੁਲਝੇ ਹੋਏ ਇਨਸਾਨ ਸੀ, ਬਹੁਤ ਪੜ੍ਹੇ ਲਿਖੇ ਇਨਸਾਨ ਅ, ਸੀਗੇ Dr. Manmohan Singh. ਤਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਉਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਉਸ ਘਰ ਦੀਆਂ ਤਸਵੀਰਾਂ ਨੇ ਜਿੱਥੇ ਆ ਕੇ ਅ, ਜੋ ਵਸ ਗਏ ਸੀਗੇ Dr. Manmohan Singh. ਸੰਤਾਲੀ ਦੀ ਵੰਡ ਤੋਂ ਬਾਅਦ ਇੱਥੇ ਆ ਕੇ ਉਹ ਅ, ਵਸ ਗਏ ਸੀ। ਤੇ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਇਹ ਸਾਂਝੀਆਂ ਕਰ ਰਹੇ ਹਾਂ। ਇਹ ਘਰ ਦੀਆਂ ਤਸਵੀਰਾਂ ਹੈਗੀਆਂ ਨੇ, ਉਸ ਘਰ ਦੀਆਂ ਤਸਵੀਰਾਂ ਨੇ ਜਿੱਥੇ ਆ ਕੇ Dr. Manmohan Singh ਜਿਹੜੇ ਹੈਗੇ ਨੇ ਉਹ ਅ, ਵਸ ਗਏ ਸੀਗੇ। ਤਾਂ ਅ, ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ Dr. Manmohan Singh ਅ, ਏਮਜ਼ ਦੇ ਵਿੱਚ ਉਹ ਭਰਤੀ ਸੀਗੇ, ਜਿੱਥੇ ਉਹਨਾਂ ਦਾ ਅ, ਬੀਤੀ ਸ਼ਾਮ ਜੋ ਹੈ ਅ, ਦੇਹਾਂਤ ਹੋ ਗਿਆ। ਵੀਲ ਚੇਅਰ ਤੇ ਸੀਗੇ ਲੰਬੇ ਸਮੇਂ ਤੋਂ, ਜਿਸ ਤੋਂ ਬਾਅਦ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਤਾਂ ਇਹ ਤਸਵੀਰਾਂ ਨੇ ਉਹਨਾਂ ਦੇ ਘਰ ਦੀਆਂ ਤਸਵੀਰਾਂ, ਅੰਮ੍ਰਿਤਸਰ ਦੇ ਉਹਨਾਂ ਦੇ ਘਰ ਦੀਆਂ ਤ- ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਦਿਖਾ ਰਹੇ ਹਾਂ। ਇਸ ਘਰ ਦੇ ਵਿੱਚ ਰਹਿੰਦੇ ਹੋਏ ਮਨਮੋਹਨ ਸਿੰਘ ਨੇ ਅ, ਬਹੁਤ ਸਾਰੇ ਦੇਸ਼ ਦੇ ਲਈ ਜਿਹੜੇ ਨੇ ਉਹ ਕੰਮ ਕੀਤੇ ਨੇ। ਤਾਂ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ Dr. Manmohan Singh ਦਾ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਅ, ਦਿੱਲੀ ਦੇ ਏਮਜ਼ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਤਾਂ ਪ੍ਰਧਾਨ ਮੰਤਰੀ ਦੀ ਕੁਰਸੀ ਸੰਭਾਲਣ ਵਾਲੇ ਉਹ ਪਹਿਲੇ ਸਿੱਖ ਅ, ਪ੍ਰਧਾਨ ਮੰਤਰੀ ਸੀਗੇ। ਤਾਂ ਇਹ ਤਸਵੀਰਾਂ ਉਹਨਾਂ ਦੇ ਘਰ ਦੀਆਂ ਤਸਵੀਰਾਂ ਹੈਗੀਆਂ ਨੇ। Dr. Manmohan Singh ਦਾ ਪੰਜਾਬ ਤੇ ਚੰਡੀਗੜ੍ਹ ਦੇ ਨਾਲ ਬਹੁਤ ਅ, ਗੂੜ੍ਹਾ ਨਾਤਾ ਰਿਹਾ ਹੈ। ਜਨਮ ਛੱਬੀ ਸਤੰਬਰ ਉੱਨੀ ਸੌ ਬੱਤੀ ਨੂੰ ਪੰਜਾਬ ਦੇ ਗਾਹ ਪਿੰਡ ਦੇ ਵਿੱਚ ਹੋਇਆ, ਜਿਹੜਾ ਕਿ ਹੁਣ ਇਸ ਵੇਲੇ ਅ, ਪਾਕਿਸਤਾਨ ਦੇ ਵਿੱਚ ਹੈਗਾ, ਪਾਕਿਸਤਾਨ ਦਾ ਹਿੱਸਾ ਹੈ। ਸੰਤਾਲੀ ਦੀ ਵੰਡ ਤੋਂ ਬਾਅਦ ਉਹ ਆਪਣੇ ਪਰਿਵਾਰ ਦੇ ਨਾਲ ਪਾਕਿਸਤਾਨ ਤੋਂ ਭਾਰਤ ਆ ਗਈ ਸੀ। ਤਾਂ ਅ, ਅੰਮ੍ਰਿਤਸਰ ਦੇ ਵਿੱਚ ਉਹ ਰੁਕੇ ਸੀ। ਮਹਿਜ਼ ਪੰਦਰਾਂ ਸਾਲ ਦੀ ਉਹਨਾਂ ਦੀ ਉਮਰ ਸੀਗੀ ਉਸ ਵੇਲੇ। ਪਰਿਵਾਰ ਦੇ ਨਾਲ ਜਦੋਂ ਉਹ ਅ, ਆ ਗਏ ਸੀਗੇ, ਅੰਮ੍ਰਿਤਸਰ ਦੇ ਵਿੱਚ ਆ ਕੇ ਵਸੇ ਸੀ, ਪੰਜਾਬ 'ਚ ਆ ਕੇ ਵਸੇ, ਤਾਂ ਮਹਿਜ਼ ਪੰਦਰਾਂ ਸਾਲ ਉਹਨਾਂ ਦੀ ਜਿਹੜੀ ਹੈ ਉਮਰ ਸੀ। ਤਾਂ ਭਾਰਤ ਆਉਣ ਤੋਂ ਬਾਅਦ ਉਹਨਾਂ ਦਾ ਪਰਿਵਾਰ ਅੰਮ੍ਰਿਤਸਰ ਦੇ ਇਸ ਸ਼ਹਿਰ 'ਚ ਵਸ ਗਿਆ ਸੀ। ਮਨਮੋਹਨ ਸਿੰਘ ਨੇ ਆਪਣੀ ਸ਼ੁਰੂਆਤੀ ਪੜ੍ਹਾਈ ਜੋ ਕੀਤੀ ਹੈ ਉਹ ਅੰਮ੍ਰਿਤਸਰ ਤੋਂ ਹੀ ਕੀਤੀ ਹੈ। ਬਾਅਦ ਵਿੱਚ ਉਹਨਾਂ ਨੇ ਅ, ਚੰਡੀਗੜ੍ਹ ਸਥਿਤ ਪੰਜਾਬ ਯੂਨੀਵਰਸਿਟੀ 'ਚ ਅ, ਪ੍ਰੋਫੈਸਰ ਦੇ ਰੂਪ 'ਚ ਸੇਵਾਵਾਂ ਵੀ ਦਿੱਤੀਆਂ। ਅ, ਪੰਜਾਬ ਨੇ ਚੰਡੀਗੜ੍ਹ ਦੇ ਅ, ਕੋਲ ਮੁੱਲਾਂਪੁਰ ਦੇ ਵਿੱਚ ਨਿਊ ਚੰਡੀਗੜ੍ਹ ਵਸਾਉਣਾ ਸ਼ੁਰੂ ਕੀਤਾ, ਤਾਂ ਮਨਮੋਹਨ ਸਿੰਘ ਨੇ ਹੀ ਅ, ਉੱਥੋਂ ਮੈਡੀਸਿਟੀ ਵਿੱਚ ਹੋਮੀ ਭਾਬਾ ਕੈਂਸਰ ਹਸਪਤਾਲ ਦਾ ਨੀਂਹ ਪੱਥਰ ਰੱਖਿਆ ਸੀ। ਤਾਂ ਜੋ ਅ, ਨਿਊ ਚੰਡੀਗੜ੍ਹ ਜਿਹੜਾ ਉੱਥੇ ਮੈਡੀਸਿਟੀ ਜੋ ਬਣਿਆ, ਉੱਥੇ ਹੋਮੀ ਭਾਬਾ ਇੱਕ ਕੈਂਸਰ ਹਸਪਤਾਲ ਜਿਹੜਾ ਗਾ ਬਣਿਆ ਹੋਇਆ, ਤਾਂ ਉਹ ਵੀ ਜੋ ਹੈ ਉਸ ਦਾ ਨੀਂਹ ਪੱਥਰ ਵੀ Dr. Manmohan Singh ਦੇ ਵੱਲੋਂ ਹੀ ਅ, ਜਿਹੜਾ ਰੱਖਿਆ ਗਿਆ ਸੀਗਾ। ਤਾਂ ਬਹੁਤ ਹੀ ਅ, ਨਿਮਰ ਸੁਭਾਅ ਦੇ ਅ, ਨੇਤਾ ਸੀਗੇ Dr. Manmohan Singh. ਪੰਜਾਬ ਦੇ ਨਾਲ ਬਹੁਤ ਸ- ਪਿਆਰ ਸੀ, ਕਿਉਂਕਿ ਅ, ਅ, ਪੰਜਾਬ ਦੇ ਦੇ- ਦੇ ਜੰਪਲ ਸੀਗੇ। ਤਾਂ ਇਹ ਉਹਨਾਂ ਦੇ ਘਰ ਦੀਆਂ ਅ, ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ। ਤਾਂ ਬਹੁਤ ਸਾਰੇ ਅਵਾਰਡਾਂ ਦੇ ਨਾਲ ਵੀ ਉਹਨਾਂ ਨੂੰ ਜੋ ਹੈ ਨਵਾਜਿਆ ਗਿਆ ਸੀਗਾ।